ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਟੌਪ ਬਰੀਡ ਵੈੜ ਸੇਲ ਲਈ ਲੈ ਕੇ ਆਏ ਆਂਗੇ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਬਾਈ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਨੌਂ ਕਿਲੋਮੀਟਰ ਆਪਾਂ ਰਾਮਪੁਰਾ ਸ਼ਹਿਰ ਰਹਿੰਦਾ, ਅੱਠ ਕਿਲੋਮੀਟਰ ਤਪਾ ਸ਼ਹਿਰ, ਜੈਦ ਬਦਾਲਾ ਬੱਲੋ ਨੇੜੇ ਨੇੜੇ ਪਿੰਡ।
ਹੂੰ। ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਹੂੰ।
ਬਾਈ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੱਕ ਗੱਲ ਹੋਰ ਆ, ਜਿਹਨੇ ਵੀ ਲੈਣੀ ਆ ਨਰਖ ਪਰਖ ਕੇ ਲੈ ਲੇ।
ਇਹ ਬਾਈ ਹੂੰ।
ਜਦੋਂ ਆਪਣੇ ਗੇਟੋਂ ਬਾਹਰ ਹੋ ਗਈ ਗਾਈਆਂ, ਗਾਹਾਂ ਤੋਂ ਆਇਆ ਹੁੰਦਾ ਮਾਲ ਬਾਈ, ਆਪਾਂ ਕਿਹੜੇ ਦੇ ਘਰੇ ਚੋਈਆਂ ਵੀ ਆ ਹਨਾ, ਗਾਹਾਂ ਤੋਂ ਮਾਲ ਆਇਆ ਹੁੰਦਾ, ਠੀਕ ਆ।
ਠੀਕ ਹੈ। ਹੂੰ। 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 ਹੂੰ।
ਮਗਰੋਂ ਵਾਲਾ ਲਾਂਭਾ ਨਾ ਦੇਵੇ, ਸਾਹਾਂ ਵਾਲੀ ਚੀਜ਼ ਆ ਇਹ ਬਾਈ, ਠੀਕ ਆ।
ਠੀਕ ਹੈ ਵੀਰੇ।
ਥੱਲਿਓਂ ਜੇ ਕਹਿੰਦੇ ਆਨਲਾਈਨ ਮੰਗਾਉਣੇ ਆ, ਗੰਢ ਨਾੜ ਦੀ ਆਪਣੀ ਗਾਰੰਟੀ ਆ, ਜੇਰ ਦੀ ਆਪਣੀ ਫੁੱਲ ਗਾਰੰਟੀ ਆ।
ਹੂੰ। ਮੰਨ ਕੇ ਚੱਲੋ ਵੀ ਬਾਈ ਕਹਿੰਦੇ ਭਾਵੇਂ ਇੱਥੇ ਆਪਦੀ ਦੋ ਟਾਈਮ ਭਾਵੇਂ ਤਿੰਨ ਟਾਈਮ ਤਸੱਲੀ ਕਰੋ ਹਨਾ ਵੀ।
ਬਾਈ ਤਸੱਲੀ ਕਰ ਲੈ ਬਾਈ, ਜਿਹਨੂੰ ਮਰਜ਼ੀ ਦਿਖਾਵੇ ਅਗਲਾ, ਚਾਹੇ ਦਸ ਦਸ ਹਜ਼ਾਰ ਨਾਲ ਲਿਆਵੇ, ਆਪਾਂ ਨੂੰ ਕੋਈ ਵਹਿਮ ਨਹੀਂ ਆ।
ਹੂੰ, ਸਹੀ ਹੈ ਬਾਈ।
ਹਾਂ, ਭੂਰ ਗੰਢ ਨਾੜ ਹੋਵੇ ਆਪਾਂ ਅਗਲੇ ਦਾ ਕਿਰਾਇਆ ਵੀ ਦੇਵਾਂਗੇ ਗੱਡੀ ਦਾ, ਜੇਰ ਦੀ ਹੋਵੇ ਉਹ ਆਪਣੀ ਗਾਰੰਟੀ ਆ, ਹੋਰ ਅਗਲਾ ਉਹਦੀ ਨਿਰਖ ਪਰਖ ਲੈ।
ਠੀਕ ਹੈ। ਠੀਕ ਹੈ ਬਾਈ। ਤੇ ਬਾਈ ਕਿਹੜਾ ਸੂਆ ਇਹ ਸੂਈ ਆ ਕਰਮਾਂ ਵਾਲੀ?
ਇਹ ਬਾਈ ਦੂਜਾ ਸੂਆ, ਅੱਠ ਦੰਦ।
ਮੂੰਹੋਂ ਅੱਠ ਦੰਦ।
ਹਾਂ ਹਾਂ,
ਠੀਕ ਆ, ਮੂੰਹੋਂ ਅੱਠ ਦੰਦ ਬਾਈ, ਦੂਜਾ ਸੂਆ। ਤੇ ਕਿੰਨਵਾਂ ਦਿਨ ਆ ਬਾਈ ਸੂਈ ਨੂੰ?
ਹਜੇ ਅੱਠ ਦੰਦ ਨੇ ਪੂਰੇ ਕਰੇ ਨਹੀਂ ਬਾਈ, ਮੰਨ ਲਾ ਛਿੱਗੀ ਹੋਈ ਅੱਠ ਦੇ ਚੱਕਦੀ ਆ ਹਜੇ।
ਠੀਕ ਆ। ਠੀਕ ਆ, ਮਤਲਬ ਸਿੱਗੀ ਹੋਈ ਆ ਹਜੇ।
ਹਾਂ ਹਾਂ,
ਤੇ ਕਿੰਨਾ ਕੁ ਬੋਲਾ ਫਿਰ ਬਾਈ?
ਇਹਦੇ ਬੋਲਾ ਬਾਈ ਹੁਣ ਸੱਤ ਸਾਢੇ ਸੱਤ ਕਿਲੋ ਕੱਢਿਆ, ਮੰਨ ਲਾ ਵੀ ਚੌਦਾਂ ਕਿਲੋ ਤੋਂ ਸਟਾਰਟ ਆ।
ਠੀਕ ਆ।
ਹਾਂ, ਦੁੱਧ ਦੇ ਦੂ ਪੱਚੀ ਕਿਲੋ ਬੈੜ।
ਊਂ ਪਿਛਲੇ ਸੂਏ ਦਾ ਕੀ ਰਿਕਾਰਡ ਆ?
ਪਿਛਲੇ ਸੂਏ ਨੇ ਬਾਈ ਕਿਲੋ ਦੁੱਧ ਕੱਢਿਆ ਭਲੂਣ ਨੇ।
ਠੀਕ ਹੈ ਬਾਈ।
ਫਾਰਮ ਵਾਲੀ ਬੱਚੀ ਆ ਵੱਡੀ, ਕੋਈ ਛੋਟੀ ਨਾ ਮੰਨੇ ਬਾਈ, ਕੱਦ ਦਿਖਾ ਦੇ ਲੈ, ਛੇ ਫੁੱਟ ਦੀ ਆ, ਮੇਰੇ ਬਰਾਬਰ ਖੜੀ ਆ ਤੇ ਲੰਮੀ ਲੰਮੀ ਪੇ ਕੱਪ ਚ ਕੱਲੀ ਵੀ ਜਾਊ ਬਾਈ।
ਹੂੰ, ਸਹੀ ਹੈ ਬਾਈ, ਪੂਰੇ ਵੱਡੇ ਕੱਦ ਦੀ ਆ ਨਾ। ਸਹੀ ਹੈ ਬਾਈ, ਕੱਲੀ ਜਾਊ।
ਲੈ ਲੇਵਾ ਦਿਖਾ ਕਰਮ ਵਾਲੀ ਦਾ ਤੇ ਠੰਡੀ ਲੈ, ਠੰਡੀ ਠੁੰਡੀ ਦਿਖਾ ਦੇ ਨਾਲੇ।
ਬੜਾ ਚੰਗਾ ਨਾ। ਸਹੀ ਹੈ, ਠੰਡੀ ਠੰਡੀ ਫੁੱਲ, ਲੇਵਾ ਵੀ ਕਰਮ ਵਾਲੇ ਨੂੰ ਇੱਕ ਨੰਬਰ।
ਲੇਵਾ ਤਾਂ ਬਾਈ ਯਾਰ ਭੂੰਗ ਹੀ ਬੰਨੀ ਵਧੀਆ ਥੱਲੇ ਦਾ।
ਹੂੰ, ਸਫਾਈ ਬਹੁਤ ਆ ਲੇਵੇ ਦੀ ਨਾ।
ਹਾਂ, ਨਾਲੇ ਖਾਲੀ ਕਰੀ ਵੀ ਆਪਣੀ ਸੱਤ ਸਾਢੇ ਸੱਤ ਕਿਲੋ ਦੁੱਧ ਚੋਇਆ ਵਾ।
ਠੀਕ ਆ।
ਹਾਂ
ਲੈ ਬਾਈ ਥਣ ਚੈੱਕ ਕਰ ਸਕਦੇ ਆ, ਇੱਕੋ ਜਿਹਾ ਥਣ, ਭਾਵੇਂ ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ, ਕਿ ਨਹੀਂ ਬਾਈ?
ਹਾਂ
ਕੋਈ ਚੱਕਰ ਵਾਲਾ ਕੰਮ ਹੀ ਨਹੀਂ, ਨਾਲੇ ਐ ਨਹੀਂ ਹੈਗਾ ਵੀ ਫੋਟ ਆ ਕੋਈ ਸਾਂਗ ਆ ਵਿੱਚ।
ਹਾਂ, ਸੂਈ ਜਮਾ ਤਾਜੀ ਆ, ਰਾਤ ਸੂਈ ਆ। ਆ ਬੱਚਾ ਦਿਖਾ ਦੇ ਬਾਈ, ਲੈ ਬੱਚਾ ਤੇ ਆ ਨਾੜੂਆ ਨੂੜੂਆ ਦਿਖਾ ਦੇ, ਬੱਚਾ ਇਹਦਾ ਖੜਾ ਵੀ ਨਹੀਂ ਹੋਣ ਲੱਗਿਆ ਸਮਾਰ ਕੇ।
ਬੱਚਾ ਵੱਸਾ ਆ ਗਿਆ। ਠੀਕ ਹੈ।
ਲੈ ਹਾਂ
ਹੂੰ, ਨਾੜੂਆ ਨਾਲ ਆ ਬਾਈ, ਬੱਚਾ ਮਗਰ ਵੱਸਾ, ਇਹ ਤਾਂ ਚੱਜ ਨਾਲ ਖੜਾ ਵੀ ਨਹੀਂ ਹੋਣ ਲੱਗਿਆ।
ਹਾਂ
ਤੇ ਬਾਈ ਇਹਨੂੰ ਕੋਈ ਜਰਸੀ ਮੰਨ ਕੇ ਆਵੇ ਕਿ ਐਚ ਐਫ ਮੰਨ ਕੇ ਆਵੇ?
ਬਾਈ, ਅਗਲਾ ਕੁਛ ਮੰਨ ਲੈ, ਹੈ ਇਹ ਬਲੈਕ ਕਲਰ ਦੀ ਜਰਸੀ ਹੋਈ ਆ, ਹੈ ਪੰਜਾਬ ਵਾਲੀ ਆ, ਛੋਟੀ ਨਾ ਮੰਨੇ ਕੋਈ, ਪੰਜਾਬ ਵਾਲੀ ਜਰਸੀ ਆ।
ਹੂੰ, ਜਰਸੀ ਹੈ ਨਾ। ਹੂੰ, ਸਹੀ ਹੈ ਬਾਈ, ਕਿਉਂਕਿ ਵੱਡੀ ਜਰਸੀ ਹੈ, ਚੰਗੇ ਕੱਦ ਵਜਨ ਵਾਲੀ ਜਰਸੀ ਆ।
ਹਾਂ, ਥੋੜਾ ਜਿਹਾ ਰੰਗ ਹੀ ਬਲੈਕ ਆ ਗਿਆ ਬਾਈ, ਹੋਰ ਸਾਰੀ ਜੇਕਰ ਮੱਥਾ ਮੁੱਥਾ ਜਰਸੀ ਹੋਈ ਆ ਸਾਰੀ।
ਹੂੰ, ਸਹੀ ਹੈ ਬਾਈ, ਕਿਉਂਕਿ ਫੇਸ ਵੀ ਛੋਟਾ ਆ ਗਿਆ ਹਨਾ, ਫੇਸ ਛੋਟਾ, ਕੱਦ ਵਾਲੀ ਆ ਬਾਈ, ਪੂਰੀ ਵੱਡੀ ਜਰਸੀ ਆ।
ਹਾਂ ਹਾਂ,
ਤੇ ਲੇਵਾ ਜਿਹੜਾ ਇਹਨੂੰ ਆ ਗਿਆ ਨਾ ਫਿਕਸ ਅੱਡਰ ਆ ਗਿਆ, ਇਹ ਨਹੀਂ ਹੋਊਗਾ ਵੀ ਟੁੱਟ ਜੂਗਾ।
ਬਾਕੀ ਦੁੱਧ ਦਾ ਮੱਝਾਂ ਨਾਲ ਦਾ, ਉਹ ਗਰਮੀ ਚ ਇਹਨੇ ਗਰਮੀ ਜਮਾ ਨਹੀਂ ਮੰਨੀ ਬਾਈ।
ਹੂੰ, ਸਹੀ ਹੈ ਬਾਈ, ਗਰਮੀ ਚ ਨੇ ਕਰਮਾਂ ਨੇ ਗਰਮੀ ਨਹੀਂ ਮੰਨਣੀ।
ਹਾਂ, ਤੇ ਲੇਵਾ ਦਿਖਾ ਦੇ ਬਾਈ, ਲੱਤਾਂ ਚੌੜੀਆਂ ਕਰ ਕਰ ਤੁਰਦੀ ਆ ਬੈਠ ਲੈ, ਮਗਰੋਂ ਦਿਖਾ ਦੇ ਬੱਚੀ।
ਸਹੀ ਹੈ ਬਾਈ। ਹੂੰ, ਤੋਰਾ ਤਾਰਾ ਬੜਾ ਚੰਗਾ ਹਨਾ।
ਤੁਰਿਆ ਨਹੀਂ ਜਾਂਦਾ ਬਾਈ ਯਾਰ, ਫਾਰਮ ਵਾਲੀ ਵੱਛੀ ਆ ਵੱਡੀ।
ਹੂੰ, ਮੱਲਾਂ ਕੋ ਤੁਰਦੀ ਆ, ਤੁਰਿਆ ਨਹੀਂ ਜਾਂਦਾ ਕਰਮ ਵਾਲੀ ਤੋਂ, ਕਿਉਂਕਿ ਪੰਡ ਵਾਲਾ ਹਵਾਨਾ, ਨਾਲੇ ਇਹ ਨਹੀਂ ਹੈਗਾ ਵੀ ਲਮਕਦਾ ਆ ਫਿਰਦਾ ਲੇਵਾ ਕਿ ਨਹੀਂ।
ਹਾਂ ਨਾ ਨਾ ਬਾਈ, ਪੂਰਾ ਫਿਕਸ ਲੇਵਾਗਾ।
ਸਹੀ ਆ ਬਈ, ਜਮਾ ਫਿਕਸ ਆਰਡਰ ਦੀ ਆ।
ਲੈ ਤੇ ਠੰਡੀ ਦਿਖਾ ਦੇ, ਲੈ ਲੈ ਵਿਹੜੇ ਦੇ ਵਿਚਾਲੇ ਥੱਲੇ ਬਹਿ ਜਾ ਬੈਠ ਦੇ, ਲੈ ਲੈ ਜਿਵੇਂ ਮਰਜ਼ੀ ਥੱਲੇ ਬਹਿ ਜਾ ਬੈਠ ਦੇ, ਐ ਠੰਡੀ ਠੁੰਡੀ ਪੂਰੀ ਆ ਬਾਈ।
ਹੂੰ, ਕੋਈ ਚੱਕਰ ਨਹੀਂ ਹਨਾ। ਲੈ ਜਿਵੇਂ ਮਰਜ਼ੀ ਉਹ ਕਰੀ ਚੱਲੋ ਯਾਰ। ਹੂੰ, ਜਿਵੇਂ ਮਰਜ਼ੀ ਥੱਲੇ ਬਹਿ ਜਾ। ਸਹੀ ਆ ਬਈ, ਠੰਡੀ ਠੰਡੀ ਫੁੱਲ। ਬਾਕੀ ਬਰੀਡ ਬਹੁਤ ਚੰਗੀ ਆ।
ਤੇ ਵੱਡੀ ਛੋਟੀ ਦਾ ਕੋਈ ਮੰਨੇ ਨਾ ਬਾਈ, ਛੋਟੀ ਮੰਨ ਕੇ ਤਾਂ ਲਵੇ ਨਾ ਕੋਈ।
ਹੂੰ, ਬਾਕੀ ਐ ਜਾਂਦੀ ਆ ਘੋੜੀਆਂ
ਹਾਂ ਹਾਂ, ਤੋਰਾ ਤਾਰਾ ਦਿਖਾ ਦੇ ਵੱਛੀ ਦਾ।
ਬਰੀਕੀ ਬਹੁਤ ਆ ਯਾਰ ਹਨਾ, ਬਰੀਕੀ ਵਾਲੀ ਵੱਛੀ ਆ ਬਈ ਪੂਰੀ।
ਹਾਂ
ਤੇ ਮੁੱਲ ਇਹਦਾ ਬਈ ਅੱਜ ਲੈਣ ਦੇ।
ਬਾਈ, ਮੁੱਲ ਕਰਾਂਗੇ ਫੋਨ ਤੇ, ਹੋਊ ਜਮਾ ਜਾਇਜ਼, ਕੋਈ ਆਪਾਂ ਨੱਬੇ ਨਹੀਂ ਮੰਗਣਾ, ਕੋਈ ਪਚਾਸੀ ਨਹੀਂ ਮੰਗਣਾ, ਠੀਕ ਹੈ, ਕੋਈ ਲੱਖ ਨਹੀਂ ਮੰਗਣਾ, ਜਮਾ ਜਾਇਜ਼ ਮੁੱਲ ਹੋਊਗਾ, ਵੇਚਣ ਹੀ ਆਪਾਂ ਤਾਂ ਐਂ ਸਮਝ ਲਾ ਬਸ।
ਹੂੰ, ਠੀਕ ਆ। ਹੂੰ, ਠੀਕ ਆ। ਕੋਈ ਪਚਾਸੀ ਨਹੀਂ, ਕੋਈ ਨੱਬੇ ਨਹੀਂ, ਮੁੱਲ ਤਾਂ ਬਾਈ ਕਹਿੰਦਾ ਬਸ ਐ ਹੋਊਗਾ ਵੀ ਲੈਣ ਦੇਣ ਮੁੱਲ ਹੋਊਗਾ ਕਿ ਨਹੀਂ, ਕਿਉਂਕਿ ਮੁੱਲ ਨਹੀਂ ਬਾਹਲੇ ਹੁੰਦੇ ਬਾਈਆਂ।
ਹਾਂ ਬਾਕੀ ਰੁਪਈਏ ਤਾਂ ਲੱਗਣਗੇ ਬਾਈ ਹਨਾ, ਐਂ ਤਾਂ ਲਾਉਣੇ ਹੀ ਪੈਣਗੇ।
ਹੂੰ, ਸਹੀ ਹੈ ਬਾਈ।
ਜੇ ਹੁਣ ਜਮ ਬਾਹਲੀ ਥੱਲੇ ਭਾਲੂ ਵਾਲਾ ਬਾਹਲੀ ਥੱਲੇ ਤਾਂ ਮਿਲਣੀ ਨੀ ਗੀ। ਉਹ ਲੋਕਾਂ ਨੂੰ ਆਪਣਾ ਦਸ ਹਜ਼ਾਰ ਦਾ ਵੱਟਾ ਹੁੰਦਾ, ਇਹ ਵੀਡੀਓ 'ਚ ਇਹੀ ਗੱਲ ਦਾ ਫਰਕ ਹੁੰਦਾ, ਪੰਜ ਸੱਤ ਹਜ਼ਾਰ ਦਾ ਤਾਂ ਆਪਣਾ ਵੱਟਾ ਹੁੰਦਾ ਹੀ ਹੁੰਦਾ।
ਹੂੰ ਹੂੰ ਬਾਕੀ ਇਹ ਠੰਡੀ ਦੇਖ ਨਾ, ਨਿਆਣਾ ਬਾਈ ਨੇ ਲਾਤਾ, ਕੋਈ ਚੱਕਰ ਨਹੀਂ ਹੈਗਾ ਕਰਮ ਵਾਲੇ ਨੂੰ।
ਬਾਹਲੀ ਠੰਡੀ ਆ ਬਾਈ ਜੀ,
ਬਾਕੀ ਚੋਣ ਚਵਾ ਵੀ ਆਪਾਂ ਤੁਹਾਨੂੰ ਚੈੱਕ ਕਰਵਾ ਦਿਆਂਗੇ। ਤੇ ਨਾਲੇ ਬਾਈ ਦੁੱਧ ਵੀ ਗਾੜਾ ਹੋਊਗਾ ਕਿ ਨਹੀਂ?
ਦੁੱਧ ਸੰਘਣਾ ਹੋਊ ਬਾਈ।
ਹੂੰ, ਫੈਟ ਵਾਲਾ ਦੁੱਧ ਪਾਊਗੇ।
ਬਾਈ ਜਰਸੀ ਤਾਂ ਮਿਲਦੀ ਨਹੀਂ ਯਾਰ, ਬਲੈਕ ਕਲਰ ਦੀ ਜਰਸੀ ਹੈ ਇਹ, ਬੋਦੀ ਬਾਦੀ ਬੱਛੀ ਦੀ ਤੇ ਵੱਡੀ ਛੋਟੀ ਤਾਂ ਕੋਈ ਮੰਨੇ ਨਾ ਯਾਰ, ਵੱਡੀ ਪੰਜਾਬ ਵਾਲੀ ਜਰਸੀ ਹੈਗੀ।
ਹੂੰ, ਬਲੈਕ ਕਲਰ। ਸਹੀ ਆ ਬਾਈ, ਚੰਗੇ ਕੱਦ ਵਾਲੀ ਜਰਸੀ ਹੈ ਕਿ ਨਹੀਂ?
ਹਾਂ ਇਹ ਨਹੀਂ ਬਈ ਛੋਟੀ ਹਿਮਾਚਲ ਵਾਲੀ ਹੋਊਗੀ।
ਹੂੰ, ਬਾਕੀ ਥਣ ਇੱਕ ਨੰਬਰ।
ਦੁੱਧ ਪੱਚੀ ਕਿਲੋ ਤਾਂ ਕਿਧਰੇ ਬਾਈ ਗਿਆ ਨਹੀਂ, ਜੇ ਚੰਗੀ ਕੇਅਰ ਵਾਲਾ ਬੰਦਾ ਤਾਂ ਤੀਹ ਵੀ ਲੈ ਲਊ ਵੱਛੀ ਤੋਂ, ਨਹੀਂ ਪੱਚੀ ਕਿਲੋ ਤਾਂ ਕਿਧਰੇ ਗਿਆ ਨਹੀਂ ਦੁੱਧ, ਚੌਦਾਂ ਕਿਲੋ ਤਾਂ ਹੁਣ ਸਟਾਰਟ ਆ ਬੋਲਾ।
ਠੀਕ ਆ। ਬਾਕੀ ਲੇਵਾ ਵੀ ਹੈ ਨਾ ਜਮਾ ਵੀ ਐ ਖੁੱਚਾਂ ਤੋਂ ਵੀ ਤਾਂ ਬਾਈ ਹੈ ਨਾ, ਇਹ ਨਹੀਂ ਹੈਗਾ ਵੀ ਬਾਹਰ ਨੂੰ ਲੌਂਕਣਾ ਜਾਂ ਜਿੰਨਾ ਮਗਰ ਓਨਾ ਹੀ ਮੂਹਰ ਨੂੰ, ਕਿਉਂਕਿ ਠੋਸ ਹਵਾਨਾ ਪੂਰਾ।
ਹਾਂ ਇਹ ਪਹਿਲੇ ਵਾ ਨਾ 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 ਭੂੰਗ ਲਾਈ ਫਿਰਦੀ ਆ ਬਾਈ ਯਾਰ, ਟਰਾਲੀ ਵਾਲਾ ਭੂੰਗ ਗਿਆ ਲੇਵਾ ਤਾਂ ਲੈ ਥੋੜਾ ਨਹੀਂ ਲੇਵਾ ਵੱਛੀ ਤੋਂ, ਠੰਡੀ ਬਥੇਰੀ ਆ,
ਹੂੰ, ਸਹੀ ਹੈ ਬਾਈ, ਸਹੀ ਹੈ ਬਾਈ। ਪੰਡ ਲੱਗੀ ਪਈ ਆ ਲੇਵੇ ਨੂੰ ਕਰਮ ਵਾਲੀ ਨੂੰ, ਕਿਉਂਕਿ ਬਹੁਤ ਚੰਗਾ ਤੇ ਕਮਾਲ ਦਾ ਆਰਡਰ ਲੱਗਾ ਵਾਗਾ।
ਠੰਡੀ ਐਡੀ ਆ ਬਾਈ। ਲੈ ਦੋਨੇ ਪਾਸੇ ਬਹਿ ਜਾ ਆਪਣਾ, ਲੈ ਆ ਦੋਨੇ ਪਾਸੇ ਬਹਿ ਕੇ ਚੋਲੇ ਭਲਾ ਬੰਦਾ।
ਹੂੰ, ਬਾਹਲੀ ਠੰਡੀ ਆ ਨਾ। ਸਹੀ ਹੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ ਯਾਰ, ਕੋਈ ਚੱਕਰ ਹੀ ਨਹੀਂ।
ਲੈ ਆਪਾਂ ਦੋਨੇ ਪਾਸੇ ਧਾਰਾ ਮਾਰ ਦਿਆਂਗੇ ਹੁਣ, ਲੈ ਦਿਖਾ ਦੇ, ਲੈ
ਲੈ ਕਿਆ ਬਾਤ ਆ ਯਾਰ, ਬਾਹਲੀ ਠੰਡੀ ਆ ਹਨਾ, ਪਤਾ ਲੱਗਦਾ ਅਸਲ।
ਹਾਂ ਲੈ ਲੈ
ਕਿਆ ਬਾਤ ਆ, ਚਬਾਈ ਚਬੂਈ ਨਾ ਇੱਕ ਨੰਬਰ ਆ।
ਚਬਾਈ ਦਾ ਬਾਈ ਸੌ ਨੰਬਰ ਹੀ ਆ ਯਾਰ, ਬੜਾ ਦੋਨੇ ਪਾਸੇ ਬਹਿ ਕੇ ਚੋਲਾ ਇਹਨੂੰ।
ਹੂੰ, ਬਹੁਤ ਚੰਗੀ ਚਬਾਈ ਆ। ਹੂੰ, ਸਹੀ ਹੈ, ਭਾਵੇਂ ਦੋਵੇਂ ਪਾਸੇ ਬਹਿ ਕੇ ਮਾਰ ਲਾ।
ਹਾਂ ਆ ਜਵਾਕ ਬਹਿ ਕੇ ਮਾਰ ਦੂਗਾ, ਬਹਿ ਜਾ ਪੁੱਤ।
ਹੂੰ, ਜਵਾਕ ਵੀ ਬਹਿ ਕੇ ਮਾਰ ਦੋ ਬਾਈ, ਤਾਂ ਵੀ ਕੋਈ ਚੱਕਰ ਨਹੀਂ ਕਰਮ ਨਹੀਂ। ਲੈ ਮੈਂ ਕਹਣਾ ਜਵਾਕ ਨਹੀਂ ਭਰਾਤੀ ਕਿ ਨਹੀਂ?
ਲੈ ਹਾਂ ਚਵਾਈ ਤਾਂ ਬਾਹਲੀ ਚੰਗੀ ਆ ਬਾਈ ਯਾਰ, ਮੋਗਾ ਹੀ ਆ ਚਵਾਈ ਦਾ ਥੱਲੋਂ।
ਹੂੰ, ਕਿਉਂਕਿ ਪੋਲੀ ਚਵਾਈ ਆ, ਇੱਥੋਂ ਹੀ ਪਤਾ ਲੱਗਦਾ ਕਿ ਨਹੀਂ?
ਲੈ ਬਸ ਪੁੱਤ।
ਹੂੰ, ਲੈ ਜਿਵੇਂ ਮਰਜ਼ੀ ਧਾਰਾਂ ਮਾਰ ਲਓ ਬਾਈ।
ਹਾਂ ਠੰਡੀ ਠੁੰਡੀ ਤਾਂ ਬਾਈ ਯਾਰ ਸੌ ਨੰਬਰ ਹੀ, ਥਣਾਂ ਦੀ ਸੌ ਨੰਬਰ ਹੀ ਆ, ਠੀਕ ਆ, ਜੇਰ ਦੀ ਆਪਣੀ ਗਰੰਟੀ ਆ, ਹੋਰ ਸਾਰੀ ਦੇਖ ਲੈ ਬੰਦਾ।
ਹੂੰ, ਸਹੀ ਹੈ ਬਾਈ। ਲੈ ਕਿਆ ਬਾਤ।
ਤੇ ਫੋਨ ਆਪਣਾ ਜਮਾ ਰੇਟ ਜਮਾ ਆਪਣਾ ਜਾਇਜ਼ ਹੋਊਗਾ, ਹੋਊ ਫੋਨ ਤੇ।
ਠੀਕ ਹੈ, ਰੇਟ ਬਾਈ ਕਹਿੰਦਾ ਜਮਾ ਲੈਣ ਦੇਣ ਹੋਊਗਾ ਬਾਈ।
ਤੇ ਥਾਣ ਹੁਣ ਦਿਖਾ ਦੇ ਬਾਈ, ਜੋਸ਼ ਚ ਆਈ ਵੀ ਆ ਵੱਛੀ ਹੁਣ।
ਮੈਂ ਕਹਣਾ ਆ ਮਾਰਦੇ ਗਲਾਸਾਂ ਵਰਗਾ ਥਣ ਕਿ ਨਹੀਂ?
ਲੈ ਹੁਣ ਦਿਖਾ, ਮੈਂ ਕਿਹਾ ਥਾਣ ਥੁਣ ਤਾਂ ਬੜਾ ਚੰਗਾ ਵੱਛੀ ਆ, ਲੇਵਾ ਦੇਖ ਓਨਾ ਹੀ ਮੋਹਰ ਨੂੰ ਆ ਤੇ ਓਨਾ ਹੀ ਮਗਰ ਨੂੰ ਆ।
ਹੂੰ, ਸਹੀ ਆ, ਫਿਟਨੈਸ ਵਾਲਾ ਲੇਵਾ ਹਨਾ।
ਹਾਂ ਤੇ ਬਾਕੀ ਕੱਦ ਬੜਾ ਵੱਛੀ ਦਾ, ਲੈ ਮੈਂ ਇੱਧਰਲੇ ਪਾਸੇ ਖੜ ਜਾਣਾ, ਲੈ ਛੇ ਫੁੱਟ ਦੀ ਆ, ਛੇ ਫੁੱਟ ਦਾ ਕੱਦ ਆ ਮੇਰਾ, ਲੈ ਛੇ ਫੁੱਟ ਦੀ ਆ, ਛੋਟੀ ਨਾ ਮੰਨੇ ਕੋਈ।
ਸਹੀ ਆ। ਹੂੰ, ਸਹੀ ਬਈ, ਤੇਰੇ ਬਰੋਬਰ ਆਉਂਦੀ ਆ ਕਿ ਨਹੀਂ?
ਹਾਂ ਫਾਰਮ ਵਾਲੀ ਵੱਛੀ ਆ ਵੱਡੀ ਬਾਈ।
ਹੂੰ, ਸਹੀ ਹੈ ਬਾਈ, ਪੂਰੇ ਚੰਗੇ ਕੱਦ ਵਾਲੀ ਹੈ ਕਰਮ ਵਾਲੀ। ਤੇ ਜੇ ਬਾਈ ਕਿਸੇ ਵੀ ਵੀਰ ਨੂੰ ਨਾ ਮੰਨ ਕੇ ਚੱਲੋ ਬੈੜ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।